ਜਿਵੇਂ ਜਿਵੇਂ ਸਮਾਂ ਬਦਲ ਰਿਹਾ ਹੈ, ਸਮੇਂ ਦੇ ਬਦਲਾਅ ਦੇ ਨਾਲ ਘਰਾਂ ਦਾ ਚੁੱਲ੍ਹਾ ਚੌਂਕਾ ਸਾਂਭਣ ਵਾਲੀਆਂ ਔਰਤਾਂ ਲਗਾਤਾਰ ਅੱਗੇ ਵਧ ਰਹੀਆਂ। ਬੇਸ਼ੱਕ ਰਾਜਨੀਤੀ ਦਾ ਖੇਤਰ ਹੋਵੇ ਜਾਂ ਕੋਈ ਹੋਰ ਖੇਤਰ ਜਾਂ ਨੌਕਰੀਆਂ ਦਾ ਏਰੀਆ ਹੋਵੇ, ਹਰ ਪਾਸੇ ਔਰਤਾਂ ਮੱਲਾਂ ਮਾਰ ਰਹੀਆਂ ਨੇ। ਅੱਜ ਜਿਨ੍ਹਾਂ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ, ਹਲਕਾ ਬੱਲੂਆਣਾ ਦੇ ਪਿੰਡ ਡੰਗਰਖੇੜਾ ਦੇ ਸਰਪੰਚ ਸ਼ੈਫਾਲੀ ਟਾਕ ਦੇ ਨਾਲ, ਜਿਹੜੇ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਸਰਪੰਚ ਬਣੇ ਨੇ। ਪੜ੍ਹੇ ਲਿਖੇ ਨੇ, ਕੀ ਉਹਨਾਂ ਦੇ ਮਕਸਦ ਹੈ, ਇੰਨੀ ਵੱਡੀ ਜਿੱਤ ਕਿਵੇਂ ਹੋਈ ਤੇ ਕਿਵੇਂ ਦੇਖਦੇ ਆ ਵੀ ਔਰਤਾਂ ਦੀ ਜਿਹੜੀ ਭੂਮਿਕਾ ਲਗਾਤਾਰ ਸਿਆਸਤ ਦੇ ਵਿੱਚ ਵੱਧ ਰਹੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਭੈਣ ਜੀ।
हाँ जी, नमस्ते।
ਤਾਂ ਕਿਵੇਂ ਐਡੀ ਵੱਡੀ ਜਿੱਤ ਤਿੰਨ ਹਜ਼ਾਰ ਦੇ ਕਰੀਬ ਵੋਟਾਂ ਨਾਲ, ਪੰਜਾਬ 'ਚ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਹੋ, ਤਾਂ ਕਿਵੇਂ ਮੰਨਦੇ ਹੋ ਇਸ ਗੱਲ ਨੂੰ?
सबसे पहले तो मैं गांव वासियों का धन्यवाद करना चाहूँगी जिन्होंने इतने वोट दे के हमें जिताया है।
ਹੂੰ ਹੂੰ
ये पूरा से मैं अपने पापा जी हैं, जो मेरे ससुर जी हैं, वो रह चुके हैं दो हज़ार तीन से दो हज़ार आठ तक। उन्होंने जो काम करवाए हैं अपने वाटर वर्क्स और एक स्कूल अपग्रेड कराया है, उसकी वजह से ये सब लोगों का प्यार ही है जो उन्होंने हमें इतने वोटों से जो जीत हासिल।
ਹੂੰ ਹੂੰ ਠੀਕ ਹੈ। ਤਾਂ ਮਤਲਬ ਲੋਕਾਂ ਨੂੰ ਅੱਜ ਵੀ ਯਾਦ ਸੀ ਉਦੋਂ ਦੇ ਕੰਮ ਜਿਹੜੇ ਇੰਨੇ ਕੀਤੇ ਹੋਏ?
हाँ जी, याद है, तभी तो आज उन्होंने ही तो पूरा सहयोग किया है, उन्होंने ही कहा था खड़े होने के लिए, पापा जी को आगे किया है।
ਹੂੰ ਹੂੰ ਤੇ ਸੋਚਿਆ ਸੀ ਤੁਸੀਂ ਕਦੇ ਵੀ ਮੈਂ ਵੀ ਸਰਪੰਚ ਬਣੂੰਗੀ?
मैंने तो कभी नहीं सोचा था।
ਹਾਂ
हाँ, इतना प्यार लोगों का जो उन्होंने दिया है वो।
ਹੂੰ ਤਾਂ ਕੀ ਕੀ ਐਤਕੀ ਲੋਕਾਂ 'ਚ ਜਦੋਂ ਗਏ ਵੋਟਾਂ ਮੰਗੀਆਂ ਤਾਂ ਕਿਹੜੇ ਕਿਹੜੇ ਕੋਈ ਲੋਕਾਂ ਨੇ ਵੀ ਦੱਸੇ ਹੋਣੇ ਆ ਵੀ ਸਾਡੇ ਆਹ ਕੰਮ ਹੈ, ਜਾਂ ਤੁਸੀਂ ਸੋਚਿਆ ਹੋਣਾ ਵੀ ਐਤਕੀ ਅਸੀਂ ਆਹ ਕਰਾਂਗੇ, ਜਿਵੇਂ ਪਹਿਲਾਂ ਵਾਟਰ ਵਰਕਸ ਬਣਾਏ ਤੁਹਾਡੇ ਸਹੁਰਾ ਸਾਹਿਬ ਨੇ ਜਾਂ ਸਕੂਲ ਅਪਗ੍ਰੇਡ ਕਰਾਏ, ਤਾਂ ਐਤਕੀ ਕੀ ਸੋਚਿਆ ਜਾਂ ਕੀ ਕੁਝ ਕਰਨਾ ਹੈਗਾ?
पहले जो काम करवाए हैं वाटर वर्क्स के लोगों ने, उन्होंने कहा इतने काम करवाए हैं और आगे हमारा यही है कि स्टेडियम का बच्चों का खेलों की तरफ ज़्यादा, फिर स्टेडियम पहले नहीं है, ग्राउंड वगैरह, ये स्टेडियम और ये लाइब्रेरी और इन चीज़ों के लिए थोड़ा।
ਹੂੰ ਸਟੇਡੀਅਮ ਪਹਿਲਾਂ ਨਹੀਂ ਹੈਗਾ? ਠੀਕ ਹੈ। ਹਾਂ ਹੂੰ ਠੀਕ ਹੈ।
हाँ जी, हाँ जी।
ਅੱਛਾ, ਲਾਇਬ੍ਰੇਰੀ ਵੀ। ਤਾਂ ਇੱਕ ਤੁਹਾਡੇ ਪਿੰਡ ਨੂੰ ਜਿਵੇਂ ਕਹਿੰਦੇ ਆ ਵੀ ਅਧਿਆਪਕ ਖੇੜਾ ਵੀ ਆਖਿਆ ਜਾਂਦਾ, ਵੀ ਟੀਚਰ ਬਹੁਤ ਆ ਤੁਹਾਡੇ ਪਿੰਡ 'ਚ, ਉਹਦਾ ਕੀ ਕਾਰਨ ਹੈ?
उसका यही कारण है, जो वो मेरे ससुर जी हैं, उन्होंने वो दो हज़ार तीन से वो रह रह चुके हैं, तो उन्होंने वो स्कूल हाई स्कूल करवाया है, उसके लिए बच्चों को बाहर नहीं जाना पड़ा एक तो, जिससे उनका टाइम भी बचा है, उसकी वजह से वो स्कूल में ही उन्होंने वो तरक्की और इधर ई टी टी की वो कोचिंग लेके और वो उन्होंने अपना तैयारी कर रहे हैं, उसकी वजह से सर बहुत ज़्यादा वो।
ਹੂੰ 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 ਠੀਕ ਹੈ। ਹਾਂ, ਅੱਛਾ, ਉਹਦੇ ਕਰਕੇ ਮਤਲਬ ਲੱਗਦਾ।
हाँ जी, सारी फैसिलिटी है सर यहाँ पे वो कोचिंग वगैरह।
ਠੀਕ ਹੈ, ਠੀਕ ਹੈ। ਤੇ ਇੱਕ ਜਿਵੇਂ ਪਹਿਲਾਂ ਹੁੰਦੀਆਂ ਸੀ ਔਰਤਾਂ, ਜਾਂ ਤੁਸੀਂ ਵੀ ਪਹਿਲਾਂ ਮੰਨ ਲਓ ਹੁਣ ਘਰੇ ਪਹਿਲਾਂ ਨਹੀਂ ਵਿਚਰੇ ਹੋਵੋਗੇ ਲੋਕਾਂ 'ਚ, ਹਨਾ, ਘਰੇ ਰਹਿੰਦੇ ਸੀ, ਤਾਂ ਲੱਗਦਾ ਹੈ ਵੀ ਔਰਤਾਂ ਜਿਹੜੀਆਂ ਲਗਾਤਾਰ ਰਾਜਨੀਤੀ ਦੇ ਵਿੱਚ ਹਰ ਖੇਤਰ 'ਚ ਅੱਗੇ ਆ ਰਹੀਆਂ, ਵੀ ਇਕੱਲਾ ਚੁੱਲ੍ਹਾ ਚੌਂਕਾ ਸਾਂਭਣ ਵਾਲੀਆਂ ਨਹੀਂ ਰਹੀਆਂ?
हाँ जी। नहीं, हम तो बहुत आगे आ गई हैं, सारी डिपेंडेंट हो गई है, अपना काम खुद कर रही हैं सर, जा जा के मिल रही हैं एक दूसरे से, वो थोड़ा जान रही है।
ਹੂੰ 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 ਕੀ ਲੱਗਦਾ ਕੀ ਹੈ ਵੀ ਔਰਤਾਂ ਨੂੰ ਅੱਗੇ ਆਉਣਾ ਚਾਹੀਦਾ?
लगता है सर उनको आगे आना चाहिए, आत्मनिर्भर बनना चाहिए।
ਹੂੰ
एक तो सर वो डिपेंडेंट नहीं रहती किसी पे, उसे जाएंगी तो बाहर का माहौल के बारे में सारा कुछ उसे पता चलेगा, तो इसलिए उसके आगे आना चाहिए।
ਹੂੰ ਹੂੰ ਹੂੰ
अकेला घर पे ही नहीं, उसको सारी मतलब गांव में जा जा के वैसे थोड़ा।
ਠੀਕ ਹੈ। ਤੇ ਹੁਣ ਜਿਹੜਾ ਜਿਵੇਂ ਜਾਂਦੇ ਹੋਵੋਗੇ ਲੋਕਾਂ 'ਚ, ਸਰਪੰਚ ਬਣ ਗਏ, ਵੱਡੀ ਲੀਡ ਨਾਲ ਜਿੱਤ ਕੇ ਬਣੇ ਹੋ, ਤਾਂ ਲੋਕਾਂ ਦਾ ਕਿੱਦਾਂ ਦਾ ਰਿਐਕਸ਼ਨ ਰਹਿੰਦਾ ਹੈ ਤੇ ਤੁਹਾਨੂੰ ਵੀ ਕਿਵੇਂ ਲੱਗਦਾ ਹੈ ਵੀ ਪਹਿਲਾਂ ਘਰ ਦੇ ਵਿੱਚ ਹੀ ਰਹਿੰਦੇ ਸੀ, ਹੁਣ ਲੋਕਾਂ 'ਚ ਜਾਂਦੇ ਹੋ, ਪ੍ਰੋਗਰਾਮਾਂ 'ਚ ਜਾਂਦੇ ਹੋ, ਬੱਚਿਆਂ ਨਾਲ ਮਿਲਦੇ ਹੋ, ਸਕੂਲਾਂ 'ਚ ਜਾਂਦੇ ਹੋ, ਤਾਂ ਕਿਵੇਂ ਲੱਗਦਾ?
बहुत बढ़िया, बहुत अच्छा लगता है ऐसे मेरे को।
ਹੂੰ
वैसे तो पहले बहुत ऐसे थोड़ा सा कॉन्फिडेंस भी बढ़ता है, सबसे मिलते हैं तो बातें करते हैं तो पता चलता है आसपास के बारे में।
ਹੂੰ ਹੂੰ ਜੇਕਰ ਹੁਣ ਤੁਹਾਡੇ ਬਾਰੇ ਗੱਲ ਕਰੀਏ, ਕਿੰਨੇ ਕੁ ਪੜ੍ਹੇ ਹੋ ਤੁਸੀਂ, ਆਪਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
हाँ जी, मैं बी कॉम की है तो ई टी टी है तो मेरा पी टेट भी क्वालिफाई है नाले।
ਠੀਕ ਹੈ।
हाँ जी।
ਤੇ ਮੇਰੇ ਨੌਕਰੀ ਨਾਕਰੀ ਨਹੀਂ ਕਰੀ,
नहीं, नौकरी नहीं, हाँ सरपंच ही सर आ गया हाँ जी।
ਹੁਣ ਸਰਪੰਚ ਬਣ ਗਏ। ਠੀਕ ਹੈ। ਤੇ ਫਿਰ ਘਰ 'ਚ ਰੌਬ ਰਹਿੰਦਾ ਪੂਰਾ ਵੀ ਮੈਂ ਤਾਂ ਸਰਪੰਚ ਹਾਂ ਪਿੰਡ ਦੀ?
हाँ, है ही है ही ਸਰੋਬ ਤਾਂ
ਤੇ ਇੱਕ ਇੱਕ ਜਿਵੇਂ
ਸਰਪੰਚੀ ਸਰਪੰਚੀ ਕਰਦੇ ਆ ਤਾਂ ਨਾਲੇ ਉਹ ਆਪ ਨੂੰ ਵੀ ਥੋੜੀ ਵਧੀਆ ਫੀਲਿੰਗ ਵੀ ਆਉਂਦੀ ਹੈ ਸਰ।
ਵੱਧਦਾ ਹੌਸਲਾ, ਵੱਧਦਾ ਕੌਨਫੀਡੈਂਸ ਕਿੰਨਾ ਕੁ ਵਧਿਆ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ। ਹੁਣ ਤਾਂ ਬਾਹਰ ਗਏ ਹਾਂ ਤਾਂ ਜ਼ਿਆਦਾ ਹੋ ਗਿਆ ਹੁਣ ਕੌਨਫੀਡੈਂਸ ਥੋੜਾ, ਹੁਣ ਥੋੜੀ ਘਬਰਾਹਟ ਕਮ ਹੁੰਦੀ ਹੈ।
ਠੀਕ ਹੈ। ਅੱਛਾ, ਇੱਕ ਜਿਵੇਂ ਹੋਰ ਔਰਤਾਂ ਨੂੰ, ਲੜਕੀਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਵੀ, ਕਿਉਂਕਿ ਕਈ ਆਪਾਂ ਦੇਖਦੇ ਹਾਂ ਔਰਤਾਂ ਜਾਂ ਲੜਕੀਆਂ ਉਹ ਘਰਾਂ ਦੇ ਵਿੱਚ ਹੀ ਮਤਲਬ ਇਕੱਲੇ ਚੁੱਲ੍ਹੇ ਚੌਂਕੇ ਤੱਕ ਸੀਮਿਤ ਰਹਿੰਦੀਆਂ, ਤਾਂ ਕੀ ਕਹਿਣਾ ਕੀ ਚਾਹੋਗੇ, ਮੈਸੇਜ ਕੀ ਦੇਣਾ ਚਾਹੋ?
ਮੈਂ ਆਹੀ ਮੈਸੇਜ ਦੇਣਾ ਚਾਹਾਂਗੀ ਕਿ ਲੜਕੀਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਐਵੇਂ ਹੀ ਕਹਿਣਾ ਚਾਹਾਂਗੀ ਉਹ ਅੱਗੇ ਆਉਣ, ਲੜਕੀਆਂ ਨੂੰ ਅੱਗੇ ਲੈ ਕੇ ਆਏ ਤੇ ਉਹਨਾਂ ਦਾ ਵੀ ਕੌਨਫੀਡੈਂਸ ਹੋਏ, ਉਹ ਵੀ ਜੇ ਸਿਰਫ ਘਰ ਦੇ ਕੰਮਾਂ ਵਿੱਚ ਹੀ ਨਾ ਸੀਮਿਤ ਰਹਿਣ ਤੇ ਉਹ ਬਾਹਰ ਆ ਕੇ ਤੇ ਆਪਣੇ ਆਤਮ ਨਿਰਭਰ ਬਣ, ਸਸ਼ਕਤ ਬਣਨ ਵਾਲੇ।
ਹੂੰ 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 ਤਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਵੀ ਤੁਹਾਡੇ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਆ, ਜਾਂ ਹੋਰ ਕੀ ਮੰਗ ਤੁਹਾਡੀ ਸਰਕਾਰ ਤੋਂ ਕੀ ਮੰਗ ਹੈ
ਤੇ ਸਰਕਾਰ ਤੋਂ ਆਹੀ ਹੈ ਮੰਗ ਜੀ, ਇੱਕ ਲਾਇਬ੍ਰੇਰੀ ਸਰਕਾਰੀ, ਸਟੇਡੀਅਮ ਬਾਰੇ ਤੇ ਸਰ ਹੈ ਗਾਉਂ में।
ਵੀ ਪਹਿਲ ਦੇ ਆਧਾਰ ਤੇ ਹੋਣੇ ਚਾਹੀਦੇ?
ਹਾਂਜੀ।
ਠੀਕ ਹੈ, ਤਾਂ ਧੰਨਵਾਦ ਬਹੁਤ ਬਹੁਤ ਭੈਣ ਜੀ।
ਹਾਂਜੀ।
ਤਾਂ ਇਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤਣ ਵਾਲੇ ਸਰਪੰਚ ਪਿੰਡ ਡੰਗਰਖੇੜਾ ਦੇ ਸਰਪੰਚ ਨੇ ਸ਼ੈਫਾਲੀ ਟਾਕ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਆਪਾਂ ਕਹਿ ਦਿੰਦੇ ਹਾਂ ਵੀ ਘਰਾਂ ਦੇ ਵਿੱਚ ਰਹਿਣ ਵਾਲੀਆਂ ਔਰਤਾਂ ਜਿਹੜੀਆਂ ਉਹ ਵੀ ਇੰਟੈਲੀਜੈਂਟ ਹੁੰਦੀਆਂ, ਉਹਨਾਂ ਨੂੰ ਵੀ ਜਦੋਂ ਅੱਗੇ ਵਧਣ ਦੇ ਮੌਕੇ ਮਿਲਦੇ ਆ ਤਾਂ ਉਹ ਆਪਦੀ ਕਾਬਲੀਅਤ ਬਿਹਤਰ ਢੰਗ ਨਾਲ ਵਿਖਾਉਂਦੀਆਂ। ਤਾਂ ਆਸ ਕਰਦੇ ਹਾਂ ਸ਼ੈਫਾਲੀ ਟਾਕ ਵੀ ਇੱਕ ਸਫਲ ਸਰਪੰਚ ਆਪਦੇ ਪਿੰਡ ਨੂੰ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਜਾਣਗੇ। ਇਸੇ ਆਸ ਦੇ ਨਾਲ ਤੁਸੀਂ ਜੁੜੇ ਰਹੋ ਦਾ postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।